ਇਹ ਸਾਫ਼ ਕਰਤਾ ਹੈ ਕੱਪੜੇ ਨਾਲ। ਤੇ ਆਪਾਂ ਹੁਣ ਇਹਨੂੰ ਪਹਿਲਾਂ ਖੋਲ੍ਹਦੇ ਹਾਂ, ਖੋਲ੍ਹ ਕੇ ਇਹਦੀ ਸੀਲ ਤੇ ਰਬੜ ਰਿੰਗ ਪਾਈਏ। ਆਰਮੀਢੋਲ ਖੋਲ੍ਹੀਏ ਬਾਈ, ਤੇ ਆਪਣੇ ਖੋਲ੍ਹਣ ਤੋਂ ਪਹਿਲਾਂ ਨਾ ਪਾਈਪਾਂ ਦਾ ਧਿਆਨ ਰੱਖੇ। ਜਿਵੇਂ ਆਪਣੀ ਆਹ ਹੋ ਗਈ ਮੇਨ ਪੰਪ ਵਾਲੀ, ਤੇ ਇਹਦੀ ਆਹ ਉੱਪਰਲੀ ਵਾਪਸੀ ਆ, ਆਹ ਦੋ ਹੋ ਗਈਆਂ ਜੈਕ ਵਾਲੀਆਂ। ਬਸ ਇਹ ਧਿਆਨ ਨਾਲ ਦੇਖ ਕੇ ਖੋਲ੍ਹੇ, ਕਈ ਵਾਰ ਉਲਟ ਲੱਗ ਜਾਂਦੀਆਂ ਪਾਈਪਾਂ। ਪਾਈਪਾਂ ਨਹੀਂ ਉਲਟ ਲੱਗਣੀਆਂ ਚਾਹੀਦੀਆਂ, ਸਹੀ ਲੱਗਣੀਆਂ ਚਾਹੀਦੀਆਂ ਜਿੱਥੇ ਜਿੱਥੇ ਸਪਲਾਈ ਆ। ਲੈ ਚਾਬੀ ਫੜਾਈਂ, 24 ਚਾਬੀ। ਆਰਮੀਢੋਲ ਖੋਲ੍ਹ ਲਿਆ ਬਾਈ ਆਪਾਂ ਨੇ, ਤੇ ਹੁਣ ਪਾਈਏ ਉਹਦੇ ਆਰਮੀਢੋਲ ਦੇ ਸੀਲ ਤੇ ਰਬੜ ਰਿੰਗ। ਇਹ ਨਾ ਉੱਪਰਲੀ ਸਾਈਡ ਤੋਂ ਇੱਥੋਂ ਸੀਲ ਲੀਕ ਆ, ਤੇ ਇੱਥੋਂ ਸੀਲ ਲੀਕ ਸੀਗੀ ਇਹਦੀ। ਆਹ ਦੇਖੋ, ਡੈਨਫੋਰਸ ਦਾ ਆਰਮੀਢੋਲ ਆ ਇਹ। ਤੇ ਇਹਦੇ ਨਾ ਇਹ ਪਾਵਰ ਚ ਹੈਗਾ 100 ਦਾ। ਆਹ ਦੇਖੋ, ਇੱਥੇ 100 ਲਿਖਿਆ ਹੁੰਦਾ ਇਹਦੇ। ਇਹ ਕਈ ਵਿੱਚ 80 ਦੇ ਲੱਗੇ ਵੇ ਹੁੰਦੇ ਨੇ, 120 ਦਾ ਵੀ ਹੁੰਦਾ। ਜਿਵੇਂ 100 ਪਾਵਰ ਦਾ ਤਾਂ ਉਧਰ ਆਪਣੇ ਜਿਹੜਾ ਜੈਕ ਲੱਗਿਆ ਵਾ ਨਾ, ਜੈਕ ਮੋਟਾ, ਮੋਟੀ ਰਾਡ ਦਾ ਹੁੰਦਾ ਹੈ। ਜਿਵੇਂ ਆਪਣਾ ਹੁਣ 80 ਦਾ ਹੁੰਦਾ ਹੈ, ਉਹਨੂੰ ਜੈਕ ਪਤਲਾ ਲੱਗਿਆ ਹੁੰਦਾ ਪਿੱਛੇ, ਪਤਲੀ ਰਾਡ ਦਾ ਹੁੰਦਾ। ਇਹ ਆਪਣੇ 100 ਦਾ। ਤੇ ਆਪਾਂ ਨਟ ਖੋਲ੍ਹ ਲੈਣੇ ਨੇ ਇਹਦੇ। ਨਟ ਖੋਲ੍ਹ ਕੇ ਵਿੱਚੋਂ ਸਲੀਵ ਕੱਢ ਲੈਣੀ ਆ। ਖੋਲ੍ਹਣ ਲੱਗੇ ਨਾ ਹੋਰ ਵੀ ਧਿਆਨ ਰੱਖਣਾ ਪੈਂਦਾ। ਆਹ ਦੇਖੋ ਤੁਸੀਂ, ਨਟ ਸਪੈਸ਼ਲ ਆ ਇਹ। ਇਹਦੇ ਥੱਲੇ, ਨਟ ਥੱਲੇ ਗੋਲੀ ਹੁੰਦੀ ਹੈ ਇਹਦੀ। ਇਹ ਗੋਲੀ ਉਸ ਪਾਸੇ ਹੁੰਦੀ ਆ, ਜਿਵੇਂ ਇੱਥੇ ਆਪਣੀ ਇਹ ਮੇਨ ਪੰਪ ਦੀ ਸਪਲਾਈ ਹੈ ਇਹਨੂੰ। ਆਹ ਸਿੱਧੀ ਇਹਦੇ ਪੰਪ ਦੀ ਸਪਲਾਈ ਵਾਲੇ ਪਾਸੇ ਨਟ ਕੱਸਿਆ ਜਾਂਦਾ ਹੈ। ਦੇਖੋ ਤੁਸੀਂ ਇੱਥੇ ਸਿੱਧਾ ਉਰੇ, ਇਹਦੇ ਥੱਲੇ ਗੋਲੀ ਆ। ਇਹ ਸਾਰੇ ਨਟਾਂ ਨਾਲੋਂ ਦੇਖੋ ਇਕੱਲਾ ਹੀ ਅੱਡ ਆ। ਤੇ ਆਪਾਂ ਖੋਲ੍ਹ ਕੇ ਹੁਣ ਇਹਦੀ ਸੀਲ ਪਾਉਂਦੇ ਆ। ਹੁਣ ਇਹਦਾ ਆਹ ਪੰਪ ਵਾਲਾ ਹੋ ਗਿਆ, ਆਹ ਵਾਪਸੀ ਹੋ ਗਈ, ਆਹ ਦੋਨੇ ਜੈਕ ਵਾਲੇ ਹੋ ਗਏ। ਇਹ ਇੱਧਰਲੀ ਉੱਧਰ ਲੱਗ ਜੂ, ਕੋਈ ਚੱਕਰ ਨਹੀਂ। ਜੇ ਉੱਧਰਲੀ ਉੱਧਰ ਲੱਗ ਗਈ, ਹੋਰ ਕੀ ਆ, ਕਟਾਈ ਪੁੱਠੀ ਕਰਨ ਲੱਗ ਜੂ, ਖੋਲ੍ਹ ਕੇ ਪਾਈਪ ਬੰਦਾ ਦੂਜੇ ਪਾਸੇ ਕਰ ਲੈਂਦਾ। ਜੇ ਇਹ ਪੰਪ ਵਾਲੀ ਸਪਲਾਈਆਂ ਇੱਧਰ ਇੱਧਰ ਲੱਗ ਜਾਣ ਤਾਂ ਜਿਵੇਂ ਮੋਟਰ ਚੱਲਦੀ ਹੁੰਦੀ ਐ, ਐਂ ਚੱਕਰ ਬਣਨ ਲੱਗ ਜਾਣਗੇ ਉਹਦੇ। ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ ਜੇ ਆਪਾਂ ਪਾਈਪਾਂ ਖੋਲ੍ਹਦੇ ਹਾਂ। ਬਸ ਸਪਲਾਈ ਦੇਖ ਲਵੇ ਪੰਪ ਦੀ ਕਿਹੜੀ ਆਉਂਦੀ ਆ ਤੇ ਵਾਪਸੀ ਕਿਹੜੀ ਜਾਂਦੀ ਆ, ਹੋਰ ਤਾਂ ਕੋਈ ਐਡਾ ਚੱਕਰ ਨਹੀਂ ਹੁੰਦਾ। ਤੇ ਆਪਾਂ ਖੋਲ੍ਹ ਕੇ ਇਹਨੂੰ ਹੁਣ ਪਾਈਏ ਸੀਲ ਇਹਦੀ। ਕਿੱਟ ਲਿਆਂਦੀ ਵੀ ਆਪਾਂ ਨੇ, ਇਹਦੀ ਪੂਰੀ ਕਿੱਟ ਮਿਲ ਜਾਂਦੀ ਆ। ਤੇ ਕਿੱਟ ਬਾਈ ਆਪਾਂ ਲੈ ਆਂਦੀ ਇਹਦੀ, ਵਿੱਚ ਇਹ ਰਬੜ ਰਿੰਗ ਸਾਰਾ, ਵਿੱਚੇ ਸੀਲ, ਸਾਰਾ ਸਮਾਨ ਹੁੰਦਾ ਇਹਦੇ ਵਿੱਚ, ਵਿੱਚੇ ਰਿੰਗ ਹੁੰਦੇ ਨੇ। ਤੇ ਆਪਾਂ ਖੋਲ੍ਹਦੇ ਹਾਂ ਹੁਣ ਇਹਨੂੰ। ਹੁਣ ਆਹ ਨਟ ਥੱਲੇ ਗੋਲੀ ਆ। ਆਹ ਦੇਖੋ, ਇੰਨਾ ਲੰਬਾ ਹੁੰਦਾ ਨਟ। ਇਹ ਗੋਲੀ ਨੂੰ ਦੱਬ ਕੇ ਰੱਖਦਾ ਥੱਲੇ। ਚਿਪਕੀ ਹੋਈ ਹੈ ਨਾਲ ਮੋਬਲੈਲ ਨਾਲ। ਇਹ ਰਾਡ ਸਿੱਧੀ ਸਲੀਵ 'ਚ ਪੈ ਜਾਂਦੀ ਹੈ ਜਾ ਕੇ, ਥੱਲੇ ਪਿੰਨ ਆ ਉਹਦੇ ਵਿੱਚ। ਤੇ ਆਪਾਂ ਹੁਣ ਕੱਢਦੇ ਹਾਂ ਸਲੀਵ ਵਿੱਚੋਂ ਇਹਦੀ ਗੋਲੀ ਕੱਢ ਦਈਏ।
ਆਹ ਦੇਖੋ ਗੋਲੀ ਵਿੱਚੋਂ, ਆਹ ਗੋਲੀ ਹੁੰਦੀ ਆ ਆਪਣੇ ਉਹਦੇ ਨਟ ਥੱਲੇ। ਤੇ ਆਪਾਂ ਕੱਢੀ ਆ ਹੁਣ ਇਹਦੀ ਬਾਈ ਸਲੀਵ। ਤੇ ਇਹਦੇ ਵਿੱਚ ਪਾਈ ਵੀ ਇੱਕ ਪਿੰਨ, ਉਹ ਦੇਖੋ ਜਿਹੜੀ ਇਹਦੇ ਵਿੱਚ ਪੈਂਦੀ ਆ ਰਾਡ 'ਚ। ਇਹਦੇ ਵਿੱਚ ਇਹ ਡਬਲ ਹੁੰਦੀ ਹੈ ਸਲੀਵ। ਆਹ ਇਹਦਾ ਲੌਕ ਕੱਢ ਕੇ ਨਾ ਇੱਥੋਂ ਪੱਤੀਆਂ ਨਿਕਲ ਜਾਂਦੀਆਂ, ਵਿੱਚੋਂ ਅੱਡ ਹੋ ਜਾਂਦਾ ਇਹ। ਉਹ ਆਪਾਂ ਨੇ ਉਹ ਨਹੀਂ ਕੱਢਣਾ ਹੈਗਾ। ਆਹ ਦੇਖੋ ਉਰੇ ਪੱਤੀਆਂ ਨੇ ਇਹਦੇ, ਆਹ ਪੱਤੀਆਂ ਲੌਕ ਕੀਤਾ ਹੋਇਆ ਵਿਚਲੀ ਸਲੀਵ। ਜੇ ਉਹ ਪੱਤੀਆਂ ਕੱਢ ਲਈ ਆਪਾਂ ਬਾਹਰ, ਇਹ ਵਿੱਚੋਂ ਇੱਕ ਹੋਰ ਸਲੀਵ ਨਿਕਲ ਆਉਂਦੀ ਇਹਦੇ। ਤੇ ਆਪਾਂ ਤਾਂ ਕੱਲੀ ਇਹਦੀ ਸੀਲ ਡਾਊਨ ਤੀ, ਇੱਥੋਂ ਸੀਲ ਪਾਉਣੀ ਆ ਬਸ। ਜਿਵੇਂ ਕਦੇ ਚੱਲਦੀ ਮਸ਼ੀਨ ਦਾ ਖੇਤ 'ਚ ਹੋ ਜਾਂਦਾ, ਬੰਦਾ ਬਾਈ ਦੇਖ ਕੇ ਪਾ ਲੈਂਦਾ ਵੀਡੀਓ, ਵੀਡੀਓ ਨੂੰ ਦੇਖ ਕੇ ਪਤਾ ਲੱਗ ਜਾਂਦਾ। ਸੀਲ ਵਗੈਰਾ, ਰਬੜ ਰਿੰਗ ਵਗੈਰਾ ਪਾ ਲੈਂਦਾ। ਰਬੜ ਰਿੰਗ ਤਾਂ ਛੇਤੀ ਲੀਕ ਨਹੀਂ ਹੁੰਦੇ ਹੁੰਦੇ ਥੱਲੇ ਵਾਲੇ, ਤੇ ਉੱਪਰਲੀ ਸੀਲ ਹੀ ਲੀਕ ਹੋ ਜਾਂਦੀ ਹੈ। ਇਹ ਕਈ ਵਾਰ ਹੋਰ ਹੋ ਜਾਂਦਾ, ਜਿਵੇਂ ਆਪਣੇ ਮਸ਼ੀਨ ਚੱਲਦੀ ਹੈ, ਪਿੱਛੋਂ ਟਾਇਰ ਨੂੰ ਵੱਟ ਵੁੱਟ ਨਾਲ ਲੱਗਿਆ, ਬੈਕ ਬੂਕ ਕਰਨ ਲੱਗੇ ਜਾਂ ਝੂਟਾ ਵੱਜਿਆ, ਤੇ ਫੇਰ ਜਦੋਂ ਟਾਇਰ ਤੇ ਝੂਟਾ ਪੈਂਦਾ ਨਾ, ਫੇਰ ਇੱਧਰ ਜਾ ਕੇ ਸੀਲ ਪਾੜਦੀ ਹੈ। ਇਸ ਚੀਜ਼ ਦਾ ਵੀ ਥੋੜ੍ਹਾ ਧਿਆਨ ਰੱਖੇ। ਇਹਦਾ ਤਾਂ ਚੱਲ ਕੋਈ ਗੱਲ ਨਹੀਂ, ਇਹ ਤਾਂ ਖੜ੍ਹੀ ਖੜ੍ਹੀ ਮਸ਼ੀਨ ਤੇ ਨਾ, ਖੜ੍ਹੀ ਖੜ੍ਹੀ ਦੇ ਸਿਮਣ ਜੇ ਲੱਗ ਗਿਆ ਸੀ ਇਹ ਥੋੜ੍ਹਾ ਥੋੜ੍ਹਾ, ਸੀਲਾਂ ਸੁੱਕ ਜਾਂਦੀਆਂ ਕਈ ਵਾਰ। ਤੇ ਇਹਦੇ ਥੱਲੇ ਹੁੰਦਾ ਬੈਰਿੰਗ ਪਾਇਆ ਵਾ ਹੁੰਦਾ ਉਹਦੇ, ਤੇ ਇੱਥੇ ਇਹਦੇ ਹੈਗਾ ਬੈਰਿੰਗ ਆ ਉਰੇ। ਆਹ ਦੇਖੋ।
ਤੇਲ ਨਾਲ ਨਾ ਥੱਲੇ ਤੇਲ ਨਾਲ ਚਿਪਕ ਜਾਂਦਾ ਨਾਲ। ਆਹ ਵੇਖੋ, ਕੋਨ ਹੈ ਇਹਦੀ ਇੱਕ ਇਹ। ਆਹ ਇਹਦੀ ਸੀਲ। ਵਿੱਚ ਇਹਦੇ ਇੱਕ ਹੋਰ ਹੁੰਦੀ ਹੈ। ਆਹ ਦੇਖੋ, ਐ ਰਬੜ ਰਿੰਗ ਜਿਹਾ ਪਾਇਆ ਹੁੰਦਾ ਇਹਦੇ ਉੱਪਰ। ਇਹ ਐਂ ਕਰਕੇ ਪਾਈ ਵੀ ਹੁੰਦੀ ਆ ਥੱਲੋਂ। ਪੁਰਾਣੀ ਸੀਲ ਕੱਢਤੀ ਬਾਈ ਆਪਾਂ ਨੇ ਜੋ, ਹੁਣ ਆਹ ਨਵੀਂ ਸੀਲ ਲੈ ਕੇ ਆਂਦੀ ਆ ਇਹ ਕਿੱਟ ਚੋਂ। ਸਾਰੀ ਕਿੱਟ ਲਿਆਂਦੀ ਸੀ ਆਪਾਂ ਨੇ।
ਇਹਦੀ ਸ਼ਕਲ ਵੀ
ਕਿੱਟ ਪਾਈਏ ਆਪਾਂ ਹੁਣ ਨਵੀਂ।
ਹੈਗੀ।
ਆਹ ਦੇਖੋ, ਅੰਦਰਲੀ ਸਾਈਡ ਇੱਥੇ ਪੈਂਦੀ ਆ ਸੀਲ। ਰਬੜ ਰਿੰਗ ਇਹਦੇ ਵਿੱਚ, ਵਿੱਚ ਪਲਾਸਟਿਕ ਦੀ ਨਾਲ ਸੀਲ ਹੁੰਦੀ ਹੈ ਇਹਦੇ। ਤੇ ਉੱਪਰ ਲੱਗੀ ਵੀ ਆਹ, ਇਹ ਤਾਂ ਕੱਲੀ ਬਸ ਗਰਦ ਰੋਕਦੀ ਆ, ਜਿਹੜੀ ਧੂੜ ਮਿੱਟੀ ਨਾ ਇਹਦੇ ਵਿੱਚ ਜਾਵੇ। ਤੇ ਅਸਲੀ ਕੰਮ ਤਾਂ ਇਹਨੇ ਅੰਦਰਲੀ ਨੇ ਕਰਨਾ ਹੁੰਦਾ। ਤੇ ਆਪਾਂ ਹੁਣ ਪਾਉਨੇ ਆ ਇਹਦੀ ਸਲੀਵ। ਇਹਨੂੰ ਸੀਲ ਨੂੰ ਥੋੜਾ ਜਿਹਾ ਮੁਗਲੈਲ ਲਾ ਦੇਵੇ।
ਮੁਗਲੈਲ ਹੈਗਾ।
ਬਸ ਇਹਦੇ ਵਿੱਚ ਹੀ ਹੈਗਾ ਦੀ ਮਾੜਾ ਜਿਹਾ। ਤੇ ਪਾਈਏ ਹੁਣ ਇਹਦੀ ਸਲੀਵ। ਇਹ ਸਲੀਵ ਦੇ ਉੱਤੇ ਹੁੰਦਾ ਬੈਰਿੰਗ ਇਹਦਾ।
ਕੰਮ ਸਿੱਖਣ ਦਾ ਨਜ਼ਾਰਾ ਤੇਰੇ ਕੋਲ ਆ, ਸੌਂ ਲੱਗੇ।
ਬੈਰਿੰਗ ਪਾ ਕੇ।
ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖੇ।
ਮੁਗਲੈਲ ਲਾ ਕੇ ਸਲੀਵ ਨੂੰ।
ਜਿਹੜੇ ਤੁਸੀਂ ਸੁਰਾਖ ਦਿੱਤੇ ਹੋਏ ਨੇ, ਇਹੀ ਸਰਕਲ ਕਰਦੇ ਨੇ?
ਹੋਰ ਇਹੀ ਸਰਕਲ ਕਰਦੇ ਨੇ। ਇਹ ਐਂ ਬਸ ਆਪਾਂ ਨੇ ਸਲੀਵ ਵਿੱਚ ਪਾ ਦੇਣੀ ਹੈ। ਸਲੀਵ ਪਾ ਕੇ ਉੱਥੇ ਇੱਕ ਉਹ ਚੱਕ ਕੇ ਲੈ ਕੇ ਆਓ, ਐ ਕੋਨ ਜਿਹੀ ਕੋਈ ਕੜਾ ਜਿਹਾ ਲੈ ਕੇ ਆਈਂ ਇੱਕ ਚੱਕ ਕੇ।
ਕੱਲ ਮੈਂ ਪੈਸੇ
ਕਪਲੀਨ ਪਾਤੀ ਆਪਾਂ ਨੇ ਵਿੱਚ ਤੇ ਹੁਣ ਲਾਉਨੇ ਆ ਇਹਦੀ ਉੱਪਰਲੀ ਪਲੇਟ। ਇਹਦੇ ਜਿਹੜੇ ਆ ਆਪਣੇ ਰਬੜ ਰਿੰਗ, ਇਹ ਠੀਕ ਨੇ ਇਹਦੇ। ਕਿਹੜਾ? ਚੰਗਾ। ਤੇ ਆਪਾਂ ਨੇ ਪਲੇਟ ਉੱਪਰ ਸੈੱਟ ਰੱਖ ਕੇ ਬਸ ਸਿੱਧੀ ਆਹ ਗਰਾਰੀ ਤੇ ਉਹ ਜਿਹੜੀ ਵਿੱਚ ਪਿੰਨ ਆ, ਬਸ ਪਿੰਨ 'ਚ ਪੈ ਜਾਵੇ। ਇੱਥੇ ਰੱਖ ਕੇ ਹੁਣ ਪਿੰਨ 'ਚ ਪੈ ਗਈ ਉਹ ਵਿੱਚ। ਤੇ ਉਸ ਤੋਂ ਬਾਅਦ ਬਸ ਆਹ ਗਰਾਰੀ ਪਾ ਦੇਣੀ ਆ ਵਿੱਚ।
ਤੇ ਪਾ ਕੇ ਤੇ ਆਪਾਂ ਨੇ ਆ ਪਹਿਲਾਂ ਨਟਾਂ ਵਾਲੇ ਨਾ ਸੈੱਟ ਕਰ ਲੈਣੇ ਨਟ, ਕਿੱਥੇ ਕਿੱਥੇ ਨਟ ਨੇ।
ਉਹ ਪਲੇਟ ਵੀ ਪਾਉਣੀ।
ਉਹ ਵੀ ਪਾਉਣੀ ਆ। ਨਟ ਸੈੱਟ ਕਰਕੇ ਤੇ ਬਾਅਦ ਚ ਪਾ ਦੇਣੀ ਆ ਪਲੇਟ। ਇਹ ਰਬੜ ਰਿੰਗ ਤਾਂ ਸਹੀ ਸੀ ਸਾਰੇ, ਬਸ ਉਹ ਅੰਦਰਲੀ ਸੀਲ ਲੀਕ ਸੀ ਇਹਦੀ। ਆਹ ਸਾਰੇ ਨਟ ਲਾ ਕੇ ਕੰਮ ਤਾਂ ਕੋਈ ਵੈਸੇ ਵੱਡਾ ਨਹੀਂ ਹੁੰਦਾ, ਇਹਦਾ ਦਿਮਾਗ ਦੀ ਓ ਗੱਲ ਹੈ ਬਾਈ। ਕੋਈ ਜ਼ਿਆਦਾ ਸਿਸਟਮ ਤਾਂ ਹੁੰਦਾ ਨਹੀਂ ਇਹ 'ਚ। ਹੁਣ ਜਿਹੜੀ ਗੋਲੀ ਪਾਉਣੀ ਆ, ਪੰਪ ਦੀ ਸਪਲਾਈ ਆ, ਇਹਦੇ ਸਾਹਮਣੇ ਪਊਗੀ ਉਰੇ ਗੋਲੀ। ਇਹ ਸਪੈਸ਼ਲ ਨਟ ਹੁੰਦਾ ਦੂਇਆਂ ਨਾਲੋਂ। ਇਹ ਸਾਰਿਆਂ ਨਾਲੋਂ ਦੇਖ ਲਓ ਤੁਸੀਂ, ਅੱਡ ਹੈ ਨਟ ਇਹ ਇਕੱਲਾ ਹੀ, ਜਿਹਦੇ ਥੱਲੇ ਗੋਲੀ ਪੈਣੀ ਆ। ਗੋਲੀ ਪਾ ਕੇ ਤੇ ਆਪਾਂ ਨਟ ਲਾ ਦੇਣਾ ਬਸ।